ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅਕਸਰ ਸੁਣਿਆ ਹੋਣਾ ਹੈ ਕਿ ਗੁਰਬਾਣੀ ਦੇ ਵਿੱਚ ਬੜੇ ਹੀ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਦੀ ਜਿਹੜੀ ਬਾਣੀ ਹੈ, ਉਹ ਲਿਖਿਤ ਹੋਈ ਹੈ, ਪੂਰੀ ਤਰ੍ਹਾਂ ਗੁਰੂ ਸਾਹਿਬ ਵੱਲੋਂ ਅੰਕਿਤ ਕੀਤੀ ਗਈ ਹੈ, ਦਰਜ ਕੀਤੀ ਗਈ ਹੈ। ਸੋ ਉਹਨਾਂ ਦੇ ਵਿੱਚੋਂ 11 ਭੱਟਾਂ ਦੀ ਜਿਹੜੀ ਬਾਣੀ ਹੈ, ਉਹ ਵੀ ਦਰਜ ਕੀਤੀ ਗਈ ਹੈ। ਸੋ ਫਿਲਹਾਲ ਅਸੀਂ ਲੁਧਿਆਣਾ ਸ਼ਹਿਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਹਾਂ, ਜਿੱਥੇ ਕਿ ਜਿਹੜੇ ਭੱਟਾਂ ਦੇ ਨਾਮ ਤੇ ਮੌਜੂਦ ਹੈ, ਕਿਉਂਕਿ ਪਹਿਲਾ ਗੁਰਦੁਆਰਾ ਲੁਧਿਆਣਾ ਸ਼ਹਿਰ ਦਾ ਜਿੱਥੇ ਕਿ ਭੱਟਾਂ ਦੇ ਨਾਂ ਤੇ ਇੱਥੇ ਸਾਲਾਨਾ ਜੋੜ ਮੇਲਾ ਲੱਗਦਾ ਹੈ, ਜਿਹੜਾ ਕਿ ਅੱਜ ਜਿਹੜਾ 11, 12, 13 ਭਾਦੋ ਦੇ ਵਿੱਚ ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਤੇ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਇੱਥੇ ਪਹੁੰਚਦੀਆਂ ਨੇ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਸੰਗਤਾਂ, ਗੁਰਦੁਆਰਾ ਸਾਹਿਬ ਦੇ ਦ੍ਰਿਸ਼ ਵੀ ਦੇਖ ਸਕਦੇ ਹੋ, ਸੰਗਤਾਂ ਦਾ ਜਿਹੜਾ ਹਜੂਮ ਹੈ ਉਹ ਵੀ ਦੇਖ ਸਕਦੇ ਹੋ। ਸੰਗਤਾਂ ਦਾ ਵਿੱਚ ਕਿੰਨਾ ਉਤਸ਼ਾਹ ਦੇਖਣ ਨੂੰ ਮਿਲਦਾ ਹੈ। ਇੱਥੇ ਹਰ ਵਾਰ, ਹਰ ਸਾਲ ਇੱਥੇ ਸਾਲਾਨਾ ਜੋੜ ਮੇਲਾ ਲੱਗਦਾ ਹੈ। ਸੋ ਇੱਥੇ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਦਾ ਹੈ। ਮੰਨਿਆ ਜਾਂਦਾ ਹੈ ਕਿ ਇੱਥੇ ਆ ਕੇ ਹਰ ਜਿਹੜੀ ਹੈ ਮਨ ਮੰਗੀ ਮੁਰਾਦ ਜਿਹੜੀ ਹੈ ਇਨਸਾਨ ਦੀ ਪੂਰੀ ਹੁੰਦੀ ਹੈ। ਸੋ ਬੜੇ ਹੀ ਸ਼ਰਧਾ ਤੇ ਭਾਵ ਦੇ ਨਾਲ ਇੱਥੇ ਲੋਕ ਪਹੁੰਚਦੇ ਨੇ ਤੇ ਆਪਣੀ ਜਿਹੜੀਆਂ ਮਨਵਾਂਛਿਤ ਇੱਛਾਵਾਂ ਜਿਹੜੀਆਂ ਪੂਰੀਆਂ ਕਰਦੇ ਨੇ। ਤੇ ਜਾਣਦੇ ਆ, ਇੱਥੇ ਪਹੁੰਚੀਆਂ ਸ਼ਖਸੀਅਤਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਨਾਲ ਦੀ ਨਾਲ ਇੱਥੇ ਗੁਰੂ ਸਾਹਿਬ ਦੇ ਇਸ ਗੁਰੂ ਘਰ ਦਾ ਵੀ ਇਤਿਹਾਸ ਜਾਣਦੇ ਆ। ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਵੀ ਇੱਥੇ ਉਚੇਚੇ ਤੌਰ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਨੇ, ਸੰਗਤਾਂ ਦੇ ਰੂਬਰੂ ਹੋਏ ਨੇ ਤੇ ਇੱਥੇ ਪ੍ਰਧਾਨ ਸਾਹਿਬ ਦੇ ਨਾਲ ਵੀ ਇੱਥੇ ਗੱਲਬਾਤ ਕਰ ਰਹੇ ਨੇ ਤੇ ਪੁੱਛਦੇ ਹਾਂ ਕਿ ਇੱਥੇ ਆ ਕੇ ਤੁਹਾਨੂੰ ਜਿਹੜਾ ਸਾਲਾਨਾ ਜੋੜ ਮੇਲਾ ਹੈ, ਕਿਵੇਂ ਦਾ ਮਹਿਸੂਸ ਹੋ ਰਿਹਾ? ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਇਹ ਸਾਡੇ ਗੁਰਦੁਆਰਾ ਭਾਟ ਸਭਾ, ਇਹ 79ਵਾਂ ਜਿਹੜਾ ਸਮਾਰੋਹ ਇੱਥੇ ਕੀਰਤਨ ਦਾ ਹੋ ਰਿਹਾ ਵਾ। ਇਹ ਸਾਲ ਦੀ ਦੇਸ਼ਾਂ ਵਿਦੇਸ਼ਾਂ ਚੋਂ ਸੰਗਤਾਂ ਆਉਂਦੀਆਂ ਨੇ, ਗੁਰੂ ਦਾ ਆਸ਼ੀਰਵਾਦ ਲੈ ਕੇ ਸਾਰੇ ਇੱਥੋਂ ਜਾਂਦੇ ਨੇ, ਗੁਰੂ ਉਹਨਾਂ ਦੀਆਂ ਝੋਲੀਆਂ ਭਰ ਕੇ ਭੇਜਦਾ ਵਾ। ਕਿਉਂਕਿ ਦੇਖੋ, ਚਾਹੇ ਤੁਸੀਂ ਇੰਗਲੈਂਡ, ਅਮਰੀਕਾ, ਕੈਨੇਡਾ, ਜਿੰਨੀਆਂ ਮਰਜ਼ੀ ਕੰਟਰੀਆਂ ਦੇ ਬੰਦੇ, ਤੁਹਾਨੂੰ ਬਾਹਰ ਜਾ ਕੇ ਕਿਸੇ ਨੂੰ ਪੁੱਛੋਗੇ, ਵੱਖ-ਵੱਖ ਕੰਟਰੀਆਂ ਚੋਂ ਆਏ ਹੋਏ ਆ। ਇਹ ਬਹੁਤ ਇਤਿਹਾਸਕ ਮੇਲਾ ਹੁੰਦਾ ਹਰ ਇੱਕ ਸਾਲ।
ਗੁਰਦੁਆਰਾ ਦੇ ਪ੍ਰਧਾਨ ਪੱਪਾ ਜੀ ਸਾਡੇ ਔਰ ਸਮੁੱਚੀ ਜਿਹੜੀ ਸੰਗਤ ਆ ਇੱਥੇ ਦੀ, ਕਮੇਟੀ ਆ ਭਾਟ ਸਭਾ ਗੁਰਦੁਆਰਾ ਸਾਹਿਬ ਦੀ, ਇਹ ਬਹੁਤ ਮਿਹਨਤ ਕਰਦੇ ਆ। ਹਰ ਸਮਾਜ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ। ਔਰ ਮੇਰੇ ਹਲਕਾ ਸੈਂਟਰ ਦੇ ਵਿੱਚ ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਕਿ ਗੁਰੂ ਦਾ ਘਰ ਜਿਹੜਾ ਇੱਥੇ ਆ, ਇੱਥੇ ਹਰ ਬੰਦਾ ਆਪਣੀ ਝੋਲੀ ਵੀ ਭਰ ਕੇ ਲੈ ਕੇ ਜਾਂਦਾ। ਔਰ ਜਿਸ ਬੰਦੇ ਨੂੰ ਵੀ ਕੋਈ ਪ੍ਰੋਬਲਮ ਹੁੰਦੀ ਹੈ, ਚਾਹੇ ਡਿਸਪੈਂਸਰੀ ਲਾ ਲਓ, ਇਹ ਉਹ ਕੌਮ ਆ ਭਾਟ ਬਰਾਦਰੀ ਜਿਹੜੀ ਇਸ ਦੇਸ਼ ਦੇ ਔਰ ਆਪਣੇ ਪੰਜਾਬ ਦੇ ਪ੍ਰਤੀ ਹਮੇਸ਼ਾ ਉੱਚੀ ਸੋਚ ਤੇ ਲੰਬੀ ਸੋਚ ਸੋਚਦੇ ਆ, ਹਮੇਸ਼ਾ ਇਨਸਾਨੀਅਤ ਦਾ ਕੰਮ ਆ ਕੇ ਹਮੇਸ਼ਾ ਹਰ ਕੰਮ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ। ਮੈਂ ਅੱਜ ਦੇ ਦਿਨ ਜਿੱਥੇ ਭਾਟ ਬਰਾਦਰੀ ਸਮੁੱਚੀ ਦੇਸ਼ਾਂ ਵਿਦੇਸ਼ਾਂ ਤੋਂ ਆਈ ਹੋਈ, ਉਹਨਾਂ ਦਾ ਧੰਨਵਾਦ ਕਰਦਾ ਔਰ ਬਾਹਰ ਬੈਠੀ ਜਿੰਨੀ ਸੰਗਤ ਆ, ਉਹਨਾਂ ਨੂੰ ਵੀ ਅੱਜ ਦੇ ਦਿਨ ਇਸ ਪਾਵਨ ਦਿਹਾੜੇ ਤੇ ਮੁਬਾਰਕਬਾਦ ਦਿੰਦਾ। ਗੁਰੂ ਹਮੇਸ਼ਾ ਆਪਣੀ ਕਿਰਪਾ ਉਹਨਾਂ ਤੇ ਵੀ ਬਣਾ ਕੇ ਰੱਖੇ ਔਰ ਸਮੁੱਚੀ ਸੰਗਤ ਤੇ ਬਣਾ ਕੇ ਰੱਖੇ, ਸਾਡੇ ਪੰਜਾਬ ਤੇ ਬਣਾ ਕੇ ਰੱਖੇ, ਸਾਡੇ ਭਾਰਤ ਤੇ ਬਣਾ ਕੇ ਰੱਖੇ। ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਰ, ਇੱਕ ਸਵਾਲ ਜੋ ਪਰਸਨਲੀ ਹੈ ਪੰਜਾਬ ਦਾ, ਕਿ ਜਿਵੇਂ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਹੜ੍ਹਾਂ ਦੀ ਮਾਰ ਜਿਹੜੀ ਹੈ ਪੰਜਾਬ ਨੂੰ ਪੈ ਰਹੀ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਗੁਰੂਆਂ ਪੀਰਾਂ ਦੀ ਧਰਤੀ ਆ, ਜਿਹੜੀ ਕੁਦਰਤੀ ਆਫਤਾਂ ਹੁੰਦੀ ਆ ਉਹਦੇ ਨਾਲ ਇਹ ਪੰਜਾਬ ਦੀ ਧਰਤੀ ਦੇ ਤਾਂ ਲੋਕ ਹੀ ਐਸੇ ਆ ਜੰਮਪਲ, ਇਹ ਤਾਂ ਬਾਹਰ ਜਾ ਕੇ ਵੀ ਭੁੱਖੇ ਦਾ ਢਿੱਡ ਭਰ ਦਿੰਦੇ ਆ। ਅੱਜ ਜੇ ਸਾਡੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਆਇਆ ਹੈ ਤਾਂ ਸਾਰੇ ਦੇਸ਼ ਦੇ ਵਿੱਚ ਹੀ ਆ, ਭਾਰਤ 'ਚ, ਪਰ ਕੁਦਰਤੀ ਆਫਤਾਂ ਜਿਹੜੀ ਆ ਉਹਨੂੰ ਅਸੀਂ ਆਪਣੇ ਮੋਢਿਆਂ ਤੇ ਨਜਿੱਠਦੇ ਆ, ਗੁਰੂ ਦੀ ਕਿਰਪਾ ਰਹਿੰਦੀ ਆ, ਇਹ ਨਜਿੱਠੀ ਜਾਣੀ ਆ, ਕੋਈ ਗੱਲ ਨਹੀਂ। ਕਿ ਸਾਡੀ ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਸਾਹਿਬ, ਅੱਜ ਤੁਸੀਂ ਦੇਖਿਆ ਹੋਣਾ, ਅੱਜ ਫਿਰੋਜ਼ਪੁਰ ਨੇ, ਕੱਲ੍ਹ ਉੱਥੇ ਸੀਗੇ ਸੁਲਤਾਨਪੁਰ ਲੋਧੀ, ਵੱਖ-ਵੱਖ ਜਿੱਥੇ-ਜਿੱਥੇ ਹੜ੍ਹ ਦੇ ਵਿੱਚ ਲੋਕਾਂ ਨੂੰ ਇਹ ਦਿੱਕਤ ਆਈ ਆ, ਉੱਥੇ-ਉੱਥੇ ਸਰਕਾਰ ਪੂਰੀ ਨਿਰਭਰ ਆ। ਹੁਣ ਅਸੀਂ ਆਪਣੇ ਲੁਧਿਆਣੇ ਵੱਲੋਂ ਵੀ ਆ ਇੱਕ ਦੋ ਦੋ ਟਰੱਕ ਹਰ ਬੰਦਾ, ਹਰ ਐਮਐਲਏ ਆਪਣੀ ਆਪਣੀ ਕੌਂਸਟੀਚੁਐਂਸੀ ਚੋਂ ਜਿੱਥੇ ਜਿੱਥੇ ਪੰਜਾਬੀਆਂ ਨੂੰ ਜ਼ਰੂਰਤ ਆ ਉੱਥੇ ਉੱਥੇ ਭੇਜ ਰਹੇ ਆ।
ਬਹੁਤ ਬਹੁਤ ਧੰਨਵਾਦ ਸਰ। ਸੋ ਪ੍ਰਧਾਨ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਵੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ? ਕਿਉਂਕਿ ਜਿਹੜੀ ਸੰਗਤ ਨਵੀਂ ਜੁੜੀ ਹੈ ਸਾਡੇ ਨਾਲ, ਉਹਨਾਂ ਨੂੰ ਇਸ ਗੁਰੂ ਘਰ ਦਾ ਇਤਿਹਾਸ ਨਹੀਂ ਪਤਾ। ਬਸ ਇੰਨਾ ਪਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭੱਟਾਂ ਦੀ ਬਾਣੀ ਮੌਜੂਦ ਹੈ। ਸੋ ਇਸੇ ਕਰਕੇ ਸ਼ਾਇਦ ਚਾਨਣਾ ਪਾਣਾ ਜ਼ਰੂਰੀ ਹੈ।
ਮੈਂ ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ ਸਾਂਝੀ ਕਰਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਨਾਮ ਸਿੰਘ ਜਗਪਾਲ, ਮੁੱਖ ਸੇਵਾਦਾਰ ਗੁਰਦੁਆਰਾ ਭਾਟ ਸਿੰਘ ਸਭਾ ਇਸਲਾਮਗੰਜ ਲੁਧਿਆਣਾ ਤੋਂ। ਸਾਡੇ ਜੇ ਗੁਰੂ ਘਰ ਹੈ ਜੀ, ਇਹ ਜਦੋਂ 1947 ਦੀ ਦੇਸ਼ ਦੀ ਵੰਡ ਹੋਈ ਸੀ, ਇਹ ਸਾਡੇ ਵੱਡ ਵਡੇਰੇ ਜਿਹੜੇ ਬਜ਼ੁਰਗ ਸਨ, ਉਸ ਟਾਈਮ ਪਾਕਿਸਤਾਨ ਵਿੱਚ ਸਨ। ਉਹ ਫਿਰ ਜਦੋਂ ਵੰਡ ਦੌਰਾਨ ਜਦੋਂ ਇਹ ਇੱਧਰ ਆਏ ਨੇ ਭਾਰਤ ਵਰਸ਼ ਵਿੱਚ, ਤਾਂ ਉਹਨਾਂ ਨੇ ਇੱਧਰ ਆ ਕੇ ਉੱਜੜ ਕੇ ਆਂਦੀ, ਆਪਣੇ ਆਪ ਸਾਰੇ ਇਕੱਠੇ ਹੋਏ ਕੀਤਾ, ਆਪਣੇ ਨੇੜੇ ਤੇੜੇ ਵਸਾਉਣ ਦਾ ਯਤਨ ਕੀਤਾ। ਜਿਹਦੇ ਕੋਲ ਜਿੰਨੀ ਜਿੰਨੀ ਕੋਈ ਜ਼ਮੀਨ ਸੀ, ਉਹਨਾਂ ਨੇ ਆਪਣੇ ਕੋਲੋਂ ਜ਼ਮੀਨਾਂ ਦੇ ਕੇ ਆਪਣੇ ਰਿਸ਼ਤੇਦਾਰ, ਭੈਣ ਭਰਾ, ਭਾਈਚਾਰਾ ਜਿੰਨਾ ਸੀ ਉਹਨੂੰ ਇਕੱਠਾ ਕਰਕੇ ਗੁਰਦੁਆਰਾ ਸਾਹਿਬ ਦੇ ਨੇੜੇ ਤੇੜੇ ਇੱਥੇ ਮੁਹੱਲਾ ਵਸਾਇਆ। ਔਰ ਉਸ ਮੁਤਾਬਕ ਆਹ ਜਗ੍ਹਾ ਜਿਹੜੀ ਸੀ, ਇੱਥੇ ਬਹੁਤ ਸਾਰੀਆਂ ਟਾਹਲੀਆਂ ਹੁੰਦੀਆਂ ਸਨ, ਇਸ ਕਰਕੇ ਇੱਥੇ ਗੁਰਦੁਆਰਾ ਟਾਹਲੀ ਸਾਹਿਬ ਵੀ ਕਿਹਾ ਜਾਂਦਾ ਹੈ। ਔਰ ਇਹ ਜਗ੍ਹਾ ਜਿਹੜੀ ਇਹ ਕਵਰ ਕੀਤੀ, ਕਵਰ ਕਰਕੇ ਸ਼ੁਕਰਾਨੇ ਵਜੋਂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਸ਼ੁਕਰਾਨੇ ਵਜੋਂ, ਗੁਰੂ ਸਾਹਿਬ ਦੇ ਸ਼ੁਕਰਾਨੇ ਵਜੋਂ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਧਾਰਮਿਕ ਦੀਵਾਨ ਦੇ ਰੂਪ ਵਿੱਚ ਮਨਾਏ, ਜੋ ਕਿ ਪਰੰਪਰਾ ਮੁਤਾਬਕ ਅੱਜ ਵੀ ਆਪਾਂ 79ਵਾਂ ਧਾਰਮਿਕ ਦੀਵਾਨ ਉਹਨਾਂ ਦੀ ਹੀ ਪਰੰਪਰਾ ਮੁਤਾਬਕ ਮਨਾ ਰਹੇ ਹਾਂ। ਤੇ ਬੜੀ ਦੂਰੋਂ ਸੰਗਤ ਆਉਂਦੀ ਹੈ, ਦੇਸ਼ਾਂ ਵਿਦੇਸ਼ਾਂ ਚੋਂ ਸੰਗਤ ਆਉਂਦੀ ਹੈ, ਸਮੂਹ ਇਲਾਕੇ ਦੀ ਸੰਗਤ ਆਉਂਦੀ ਹੈ। ਇੱਥੇ ਸਾਡੇ ਐਮਐਲਏ ਸਾਹਿਬ ਅਸ਼ੋਕ ਪਰਾਸ਼ਰ ਪੱਪੀ ਜੀ, ਉਹ ਵੀ ਇੱਥੇ ਗੁਰੂ ਘਰ ਹਾਜ਼ਰੀ ਭਰਨ ਵਾਸਤੇ ਆਏ ਨੇ ਤੇ ਸਾਡੇ ਐਮਐਲਏ ਸਾਹਿਬ ਕੁਲਵੰਤ ਸਿੰਘ ਜੀ ਸਿੱਧੂ ਸਾਹਿਬ ਵੀ ਇੱਥੇ ਗੁਰੂ ਘਰ ਹਾਜ਼ਰੀ ਭਰਨ ਵਾਸਤੇ ਆਏ ਹਨ ਔਰ ਇਹ ਹੋਰ ਬੜੇ ਸਾਰੇ ਲੀਡਰ ਸਾਹਿਬਾਨ ਵੀ ਇੱਥੇ ਆਏ ਹਨ। ਔਰ ਇੱਥੇ ਦੇਸ਼ਾਂ ਵਿਦੇਸ਼ਾਂ, ਅਮਰੀਕਾ, ਯੂਕੇ, ਕੈਨੇਡਾ ਤੋਂ ਵੀ ਸੰਗਤਾਂ ਬਹੁਤ ਉਤਸ਼ਾਹ ਨਾਲ ਆਉਂਦੀਆਂ ਹਨ ਤੇ ਗੁਰੂ ਮਹਾਰਾਜ ਸਾਰਿਆਂ ਦੀਆਂ ਮਨੋਕਾਮਨਾ ਇੱਥੇ ਪੂਰੀਆਂ ਕਰਦੇ ਹਨ। ਤੇ ਇਸ ਕਰਕੇ ਇਸ ਗੁਰੂ ਘਰ ਦੀ ਬਹੁਤ ਮਾਨਤਾ ਹੈ ਔਰ ਸਾਰੀ ਸੰਗਤ ਵੱਧ ਚੜ੍ਹ ਕੇ, ਮੇਰਾ ਖਿਆਲ ਹੈ ਜਿੰਨੀ ਗੁਰਦੁਆਰਾ ਸਾਹਿਬ 'ਚ 4 ਕਿੱਲਿਆਂ 'ਚ ਗੁਰੂ ਘਰ ਹੈ, ਐਨੀ ਗੁਰੂ ਘਰ 'ਚ ਜਗ੍ਹਾ ਨਹੀਂ ਵੀ ਇੱਥੇ ਪੈਰ ਰੱਖਣ ਦੀ ਵੀ ਜਗ੍ਹਾ ਨਹੀਂ। ਗੁਰਦੁਆਰਾ ਸਾਹਿਬ ਤੋਂ ਬਾਹਰ ਵੀ ਜਿਹੜੀਆਂ ਸੰਗਤਾਂ ਨੇ, ਉਹ ਵੀ ਖੜ੍ਹ ਰਹੀਆਂ ਨੇ ਤਾਂ ਕਿ ਗੁਰੂ ਘਰ ਦੀ ਜਿਹੜੀ ਇਹ ਉਪਮਾ ਗਾ ਰਹੀਆਂ ਨੇ। ਗੁਰੂ ਘਰ ਦੇ ਜੋ ਪ੍ਰੋਗਰਾਮ ਹੈ, ਬੜੀ ਸ਼ਰਧਾ ਭਾਵਨਾ ਨਾਲ ਸਾਰੀਆਂ ਸਮੁੱਚੀ ਸੰਗਤਾਂ, ਸਮੂਹ ਇਲਾਕਾ ਨਿਵਾਸੀਆਂ ਵੱਲੋਂ ਮਨਾਇਆ ਜਾਂਦਾ ਹੈ। ਇਸ ਲਈ ਮੈਂ 79ਵੇਂ ਧਾਰਮਿਕ ਸਾਲਾਨਾ ਦਿਵਸ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕਿਵੇਂ ਦੇਖਦੇ ਹੋ ਕਿ ਇੱਥੇ ਹਰ ਸਾਲ ਗੁਰੂ ਘਰ ਦੇ ਵਿੱਚ ਸੰਗਤਾਂ ਕਿੰਨੀਆਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ? ਆਖਿਰ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹੋਣਗੀਆਂ ਤਾਂ ਹੀ ਇੰਨੀ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚਦੇ ਨੇ ਲੋਕ, ਕਿਉਂਕਿ ਭੱਟਾਂ ਦੀ ਜਿਹੜੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਸੋ ਇਸੇ ਕਰਕੇ ਭੱਟਾਂ ਦੀ ਕੌਮ ਨੂੰ ਕਾਫੀ ਵਧੀਆ ਮੰਨਿਆ ਜਾਂਦਾ ਹੈ। ਤੁਸੀਂ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਭਾਟ ਸਿੰਘ ਸਭਾ ਵਿਖੇ ਅੱਜ ਜਿਹੜਾ 79ਵਾਂ ਸਾਲਾਨਾ ਸਮਾਗਮ ਹੈ, ਗੁਰਦੁਆਰਾ ਸਾਹਿਬ ਦੀ ਸਮੂਹ ਪ੍ਰਬੰਧਕ ਕਮੇਟੀ, ਮੁੱਖ ਸੇਵਾਦਾਰ ਸਰਦਾਰ ਗੁਰਨਾਮ ਸਿੰਘ ਜੀ, ਸੁਖਵਿੰਦਰ ਸਿੰਘ ਜੀ, ਸਕੱਤਰ ਸਾਹਿਬ ਸਰਦਾਰ ਗੁਰਮੁਖ ਸਿੰਘ ਜੀ, ਸਮੁੱਚੀ ਜਿਹੜੀ ਪ੍ਰਬੰਧਕ ਕਮੇਟੀ ਹੈ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਇੱਕ ਛਤਰ ਛਾਇਆ ਹੇਠ ਜਿਹੜਾ ਸਾਲਾਨਾ ਸਮਾਗਮ ਜਿਹੜਾ ਹਰ ਸਾਲ ਕੀਤਾ ਜਾਂਦਾ ਹੈ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਪ੍ਰਧਾਨ ਸਾਹਿਬ ਜੀ ਨੇ ਵੀ ਦੱਸਿਆ ਕਿ ਸਾਡੇ ਵੱਡ ਵਡੇਰਿਆਂ ਨੇ ਇਹ ਜਿਹੜੇ ਸਥਾਨ ਦੀ ਜਿਹੜੀ ਇਹ ਸਥਾਪਨਾ ਕੀਤੀ ਸੀਗੀ ਔਰ ਮੈਂ ਇਸ ਵਾਰਡ ਤੋਂ ਸੇਵਾਦਾਰ ਹੋਣ ਦੇ ਨਾਤੇ ਮੈਂ ਇਸ ਸਾਲਾਨਾ ਸਮਾਗਮ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਜਿਸ ਤੇ ਤੱਕ ਤੁਸੀਂ ਮਨੋਕਾਮਨਾ ਦੀ ਗੱਲ ਕੀਤੀ ਹੈ ਔਰ ਤੁਸੀਂ ਇਹ ਠਾਠਾਂ ਮਾਰਦਾ ਜਿਹੜਾ ਇਕੱਠ ਹੈ, ਤੁਸੀਂ ਦੇਖ ਰਹੇ ਹੋ ਕਿ ਜਗ੍ਹਾ ਜਿਹੜੀ ਹੈ ਉਹ ਹਰ ਸਮੇਂ ਥੋੜ੍ਹੀ ਪੈ ਜਾਂਦੀ ਹੈ, ਸਾਨੂੰ ਤਿਲ ਸੁੱਟਣ ਦੀ ਵੀ ਜਗ੍ਹਾ ਜਿਹੜੀ ਇੱਥੇ ਨਹੀਂ ਮਿਲਦੀ। ਔਰ ਸੰਗਤਾਂ ਅੰਦਰ ਵੀ ਬਾਹਰ ਵੀ ਜਿੱਥੇ ਵੀ ਜਾ ਰਹੇ ਹਾਂ ਤੇ ਸੰਗਤਾਂ ਜਿਹੜੀਆਂ ਬਹੁਤ ਠਾਠਾਂ ਮਾਰਦਾ ਇਕੱਠ ਜਿਹੜਾ ਸੰਗਤ ਦਾ ਤੁਹਾਨੂੰ ਨਜ਼ਰ ਆ ਰਿਹਾ ਹੈ। ਔਰ ਸਤਿਗੁਰੂ ਜੀ ਦੀ ਬੜੀ ਅਪਾਰ ਕਿਰਪਾ ਹੈ, ਜਿਹਦੇ ਕਰਕੇ ਜਿਹੜਾ ਸਭ ਦੀਆਂ ਝੋਲੀਆਂ ਭਰਦੀਆਂ ਨੇ, ਮਨੋਕਾਮਨਾਵਾਂ ਪੂਰਨ ਹੁੰਦੀਆਂ ਨੇ, ਜਿਹਦੇ ਕਰਕੇ ਜਿਹੜਾ ਸਾਰੀ ਸੰਗਤ ਜਿਹੜੀ ਹੈ ਸਮੁੱਚੀ ਜਿਹੜੀ ਹੈ ਇੱਥੇ ਆ ਕੇ ਨਤਮਸਤਕ ਹੁੰਦੀ ਹੈ। ਸੋ ਮੈਂ ਆਪਣੇ ਵੱਲੋਂ ਔਰ ਸਿਮਰਨਪ੍ਰੀਤ ਕੌਰ ਕੌਂਸਲਰ ਉਹਨਾਂ ਵੱਲੋਂ, ਸਾਰਿਆਂ ਵੱਲੋਂ ਜਿਹੜਾ ਸਮੁੱਚੀ ਜਿਹੜੀ ਹੈ ਭਾਟ ਸਿੱਖ ਬਰਾਦਰੀ ਨੂੰ, ਮੈਂ ਆਪਣੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਇਸੇ ਤਰ੍ਹਾਂ ਹੀ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਸਾਡੇ ਤੋਂ ਸੇਵਾ ਜਿਹੜੀ ਹੈ, ਵਾਰਡ ਦੀ ਸੇਵਾ ਜਿਹੜੀ ਇਸੇ ਤਰ੍ਹਾਂ ਲੈਂਦੇ ਰਹਿਣ।
ਸੋ ਐਮਐਲਏ ਕੁਲਵੰਤ ਸਿੰਘ ਸਿੱਧੂ ਜੀ ਵੀ ਸਾਡੇ ਨਾਲ ਮੌਜੂਦ ਨੇ, ਇਸ ਮੌਕੇ ਤੇ ਪਹੁੰਚੇ ਨੇ, ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਭਾਟ ਸਭਾ ਇਸਲਾਮਗੰਜ ਵਿਖੇ 79ਵਾਂ ਗੁਰਮਤਿ ਸਮਾਗਮ ਸਰਦਾਰ ਗੁਰਨਾਮ ਸਿੰਘ ਜੀ ਪ੍ਰਧਾਨ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਕਰਾਇਆ ਜਾ ਰਿਹਾ, ਜਿਸ ਦੀ ਹਲਕਾ ਆਤਮਨਗਰ ਦਾ ਸੇਵਾਦਾਰ ਹੋਣਾ ਤੇ ਆਪਣੇ ਵੱਲੋਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੋਇਆ ਨੌਜਵਾਨਾਂ ਨੂੰ ਇਹ ਮੈਸੇਜ ਦਿੰਦਾ ਕਿ ਜਿੰਨੇ ਵੀ ਨੌਜਵਾਨ ਭਾਟ ਬਰਾਦਰੀ ਨਾਲ ਸੰਬੰਧਿਤ ਨੇ, ਤੁਸੀਂ ਗੁਰੂਆਂ ਦੀ ਲਾਡਲੀ ਤੇ ਪਿਆਰੀ ਕੌਮ ਹੋ। ਤੁਸੀਂ ਗੁਰਮਤਾਂ ਦਾ ਪ੍ਰਚਾਰ ਕਰਦੇ ਹੋਏ, ਸਿੱਖੀ ਦਾ ਪ੍ਰਸਾਰ ਕਰਦੇ ਹੋਏ ਬਾਣੀ ਤੇ ਬਾਣੇ ਦੇ ਧਾਰਨੀ ਬਣੋ। ਜਿਹੜੇ ਪਤਿਤ ਪੁਣੇ ਦੇ ਬੱਚੇ ਪਏ ਨੇ, ਦਾੜ੍ਹੀ ਕੇਸ ਕਤਲ ਕਰਦੇ ਨੇ ਜਾਂ ਹੋਰ ਕੁਰਹਿਤਾਂ ਕਰਦੇ ਨੇ, ਉਹਨਾਂ ਨੂੰ ਇਹ ਕਹੂੰਗਾ ਵੀ ਤੁਸੀਂ ਆਪਣੀ ਭਾਟ ਜਿਹੜੀ ਬਰਾਦਰੀ ਹੈ ਉਹਦਾ ਇਤਿਹਾਸ ਦੇਖੋ ਵੀ ਤੁਹਾਡਾ ਇਤਿਹਾਸ ਕੀ ਸੀਗਾ। ਬੜਾ ਸ਼ਾਨਦਾਰ ਅਤੇ ਵਿਲੱਖਣ ਇਤਿਹਾਸ ਹੈ ਭਾਟ ਸਭਾ ਦਾ। ਤੇ ਮੈਂ ਪ੍ਰਧਾਨ ਗੁਰਨਾਮ ਸਿੰਘ ਜੀ ਦੀ ਜਿੱਥੇ ਸ਼ਲਾਘਾ ਕਰਦਾ, ਉੱਥੇ ਇਹਨਾਂ ਵੱਲੋਂ ਅੱਜ ਦੇ ਗੁਰਮਤਿ ਸਮਾਗਮ ਦੀ ਜਿੱਥੇ ਹੈ ਵੱਡੇ ਸ਼ਬਦਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਜਿਹੜੀ ਹੈ ਸ਼ਰਧਾ ਦੇ ਸੁਮਨ ਭੇਟ ਕਰਦਾ ਹੈ, ਇਸ ਗੱਲ ਦੀ ਸ਼ਲਾਘਾ ਕਰਦਾ ਵੀ ਐਡਾ ਵੱਡਾ ਇਕੱਠ ਜਿਹਨੂੰ ਬੜੇ ਸਿਸਟੇਮੈਟਿਕ ਤਰੀਕੇ ਨਾਲ ਸੰਭਾਲਦੇ ਨੇ ਗੁਰੂ ਦੀਆਂ ਸੰਗਤਾਂ ਢਾਡੀਆਂ ਦੀਆਂ ਵਾਰਾਂ ਰਾਹੀਂ, ਜਿੱਥੇ ਨੌਜਵਾਨਾਂ ਦੇ ਅੰਦਰ ਉਹਨਾਂ ਦੇ ਡੋਲਿਆਂ ਦੇ ਵਿੱਚ ਜੋਸ਼ ਭਰ ਰਹੀਆਂ ਨੇ, ਉੱਥੇ ਸਿੱਖੀ ਨਾਲ ਜੋੜ ਰਹੀਆਂ। ਲੰਗਰ ਦਾ ਬੜਾ ਪੁਖਤਾ ਪ੍ਰਬੰਧ ਹੈ। ਸਾਡੀ ਗਿਣਤੀ 'ਚ ਅੱਜ ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਸਾਥੀ ਵੀ ਪਹੁੰਚੇ ਨੇ, ਉਹਨਾਂ ਵੱਲੋਂ ਵੀ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਮੁਬਾਰਕ।